thank mm -hmm. you ਟੀਚਰ ਬੋਲੋ ਕੀ ਮਾਮਲਾ ਕਿਸ ਗੱਲ ਕੀ ਗਿਆ ਹੋਇਆ ਇਹ ਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ ਦੋ ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਸਟ ਲਾਰੈਂਸ ਗਰੁੱਪ ਦਾ 골ਡੀ ਬਰਾਡ ਦਾ ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਬਾਰ-ਬਾਰ ਉਸ ਮਨ ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਚਲਾ ਦਿੱਤੀ ਗਈ ਸੀ ਅਸੀਂ ਉੱਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹ ਉਹਨੇ ਟਰੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਸਪ੍ਰੀ ਸਿੰਘ ਹੈ ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸਐਸ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਹੈ ਕੀ ਕੋਈ ਇਹਦਾ ਅਗੇ ਗੈਂਗ ਨਾਲ ਹੈ ਸਬੰਧ ਚ ਕੋਈ ਲੱਭ ਰਿਹਾ ਕੋਈ ਅਸੀਂ ਜਿਹੜਾ ਜਿਹਦੇ ਸਬੰਧੀ ਪੁਲਿਸ ਰਿਪੋਰਟ ਲੈ ਕੇ ਅੱ ਤੋਂ ਫਰਦਰ ਪੁੱਛਗਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿਤ ਹੈ ਜਾਂ ਕਿਸੇ ਹੋਰ ਨਾਲ ਕਿਸੇ ਕੰਮ ਕੀਤਾ ਹੈ ਜਾਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜ ਹੈ ਇਸ ਬੰਦੇ ਤੇ ਕੋਈ ਨਹੀਂ ਯਾਰ ਤੇ ਸਾਡੇ ਕੋਲ ਅਖਿਰਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਾਤ ਕਰ ਰਹੇ ਹਾਂ